ਲਓ ਜੀ, ਭਮੱਕੜ ਬਣਾਉਂਦਾ ਗੋਲੀਆਂ ਗੁੜ ਦੀਆਂ। ਆਹ ਵੇਖੋ ਕਿਵੇਂ ਵੱਟੀ ਜਾਂਦਾ ਹੱਥ ਨਾਲ। ਐ ਐ ਕੀ ਕਿਵੇਂ ਬਣਾਈ ਜਾਂਦਾ ਗੋਲੀਆਂ ਓਏ?
ਆਹ ਲੰਮੀਆਂ ਜੀ।
ਹੈਂ? ਆਹ ਵੇਖੋ ਕਾਲਾ ਕਿਵੇਂ ਕੀਤਾ ਗੁੜ ਭਮੱਕੜ ਨੇ। ਵਾਹ ਭਮੱਕੜਾ।
ਜੀ।
ਗੋਲੀਆਂ ਫਿਰ ਕਬੂਤਰ ਨਹੀਂ ਉੱਡਦੇ ਕੇ?
ਕੋਈ ਤਾਂ ਰੀਜ਼ਨ ਹੁੰਦਾ।
ਹੈਂ?
ਕੋਈ ਤਾਂ ਰੀਜ਼ਨ ਹੁੰਦਾ।
ਫਿਰ ਹੁਣ ਗੁੜ ਦੇਂਗਾ ਕਬੂਤਰਾਂ ਨੂੰ? ਹੈਂ? ਇੱਧਰ ਤਾਂ ਝਾਕ।
ਹਾਂਜੀ।
ਗੁੜ ਦੇਂਗਾ?
ਹਾਂਜੀ।
ਠੀਕ ਹੈ, ਠੀਕ ਹੈ। ਤੇ ਜਿਹੜੇ ਕੱਲ੍ਹ ਉੱਡ ਕੇ ਆਏ ਆ, ਉਹਨਾਂ ਨੂੰ ਨਹੀਂ ਦੇਣਾਗਾ?
ਹਾਂਜੀ, ਉਹਨਾਂ ਨੂੰ।
ਜਿਹੜੇ ਨਵੇਂ ਕੱਢਣੇ ਆ, ਠੀਕ ਹੈ?
ਹਾਂਜੀ।
ਵਾਹ, ਐਂ ਬਣਾਉਂਦਾ ਗੋਲੀਆਂ, ਵੇਖ ਤੂੰ। ਇਹ ਜੀਆਂ ਬਣਾਈਆਂ, ਸਾਨੂੰ ਵੀ ਵਿਖਾ ਦੇ। ਲੈ ਵੀ ਇਹ ਤਾਂ ਕੈਪਸੂਲ ਬਣਾਈ ਜਾਂਦਾ ਪੂਰੇ ਗੁੜ ਦੇ, ਹੈਂ?
ਤੇਜ਼ਾਬ ਦਾ ਕੈਪਸੂਲ।
ਤੇਜ਼ਾਬ ਦੇ। ਐ ਵੀ ਇਹਦੇ ਕੰਮ ਭਮੱਕੜ ਦੇ। ਉੱਤੋਂ ਛਿੱਲ ਕੇ ਰੱਖ ਤੇ ਆਵੇ ਬਦਾਮ। ਆ ਪਏ ਭਮੱਕੜ ਦੇ ਬਦਾਮ ਛਿੱਲੇ, ਹੈਂ ਵੀ?
ਹਾਂਜੀ।
ਉੱਡਣਗੇ ਫਿਰ ਹੁਣ ਕਬੂਤਰ?
ਹਾਂਜੀ, ਹੁਣ ਕੱਢਣਗੇ ਪੂਰੇ ਵੱਟ।
ਹੈਂ?
ਹੁਣ ਕੱਢਣਗੇ ਪੂਰੇ ਵੱਟ।
ਤੇ ਨੀਵੀਂ ਪਾਈ ਆ ਤੂੰ ਤਾਂ ਯਾਰ।
ਕੀ ਜੀ?
ਨੀਵੀਂ ਪਾ ਕੇ ਗੱਲ ਕਰੀ ਜਾਂਦਾ।
ਉਹ ਫਿਰ ਕੰਮ 'ਚ ਬਿਜ਼ੀ ਹੈ।
ਕੰਮ 'ਚ ਬਿਜ਼ੀ ਐ। ਠੀਕ ਹੈ, ਠੀਕ ਹੈ। ਕੱਢ ਦੇ ਫਿਰ ਚਿੱਬ ਕਰਾਂ ਐਤਕੀਂ, ਹੈਂ। ਕਬੂਤਰ ਫਿਰ ਛੱਡਣੇ ਅੱਜ ਕਿ ਨਹੀਂ ਛੱਡਣੇ?
ਅੱਜ ਨਹੀਂ ਛੱਡਦਾ।
ਨਹੀਂ ਛੱਡੀਏ?
ਹਾਂਜੀ।
ਬਾਜ਼ੀਆਂ ਹੈ ਨਹੀਂ ਹੁਣ 1 ਤਰੀਕ ਤੱਕ, ਹਨਾ? ਠੀਕ ਹੈ, ਚਲੋ ਬਣਾ ਦੇ ਫਿਰ ਗੋਲੀਆਂ ਵਧੀਆ।